ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਅ, ਹਰਮੀਤ ਜੀ, ਤੁਸੀਂ ਸੈਸ਼ਨ ਤੋਂ ਬਾਅਦ ਮੈਨੂੰ ਮਿਲਣਾ ਹੈ।
ਪੱਤਰਕਾਰ ਨੂੰ ਵਿਧਾਨ ਸਭਾ ਦੇ ਬਾਹਰ ਧਮਕੀ ਦੇਣ ਵਾਲੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ ਸਪੀਕਰ ਕੋਲ ਪੇਸ਼ੀ ਪਈ ਹੈ। ਜੀ ਹਾਂ, ਵਿਧਾਇਕ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਮਿਲਣ ਲਈ ਬੁਲਾਇਆ ਹੈ।
ਤੇ ਮੰਤਰੀ ਜੀ, ਇਹ ਕਿਸੇ ਸਪੈਸ਼ਲਿਸਟ ਤੋਂ ਇਹਦੇ ਬਾਰੇ ਸਟੱਡੀ ਕਰਵਾ ਲਈ ਜਾਵੇ ਜੀ। Thank you. Harmeet ਜੀ, ਤੁਸੀਂ ਸੈਸ਼ਨ ਤੋਂ ਬਾਅਦ ਮੈਨੂੰ ਮਿਲਣਾ ਹੈ। ਅ, ਹਰਮੀਤ ਜੀ, ਤੁਸੀਂ ਸੈਸ਼ਨ ਤੋਂ ਬਾਅਦ ਮੈਨੂੰ ਮਿਲਣਾ ਹੈ।
ਤੇ ਸੱਤ ਮਾਰਚ ਨੂੰ ਵਿਧਾਨ ਸਭਾ ਦਾ ਪੰਜਵਾਂ ਦਿਨ ਹੈ। ਇਸ ਦੌਰਾਨ ਅੱਜ ਤੜਕੇ ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਵਿਧਾਨ ਸਭਾ 'ਚ ਆਪਣਾ ਭਾਸ਼ਣ ਖਤਮ ਕੀਤਾ ਤਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਪਠਾਨ ਮਾਜਰਾ ਸੈਸ਼ਨ ਤੋਂ ਬਾਅਦ ਉਹਨਾਂ ਨੂੰ ਆ ਕੇ ਮਿਲਣ।
ਤੇ ਮੰਤਰੀ ਜੀ, ਇਹ ਕਿਸੇ ਸਪੈਸ਼ਲਿਸਟ ਤੋਂ ਇਹਦੇ ਬਾਰੇ ਸਟੱਡੀ ਕਰਵਾ ਲਈ ਜਾਵੇ ਜੀ। Thank you. Harmeet ਜੀ, ਤੁਸੀਂ ਸੈਸ਼ਨ ਤੋਂ ਬਾਅਦ ਮੈਨੂੰ ਮਿਲਣਾ ਹੈ। Thank you. ਮੰਤਰੀ ਜੀ, ਇਹ ਕਿਸੇ ਸਪੈਸ਼ਲਿਸਟ ਤੋਂ ਇਹਦੇ ਬਾਰੇ ਸਟੱਡੀ ਕਰਵਾ ਲਈ ਜਾਵੇ ਜੀ। Thank you. Harmeet ਜੀ, ਤੁਸੀਂ ਸੈਸ਼ਨ ਤੋਂ ਬਾਅਦ ਮੈਨੂੰ ਮਿਲਣਾ ਹੈ। ਅ, ਹਰਮੀਤ ਜੀ, ਤੁਸੀਂ ਸੈਸ਼ਨ ਤੋਂ ਬਾਅਦ ਮੈਨੂੰ ਮਿਲਣਾ ਹੈ।
ਦਰਅਸਲ ਬੀਤੇ ਕੱਲ ਛੇ ਮਾਰਚ ਨੂੰ ਵਿਧਾਇਕ ਪਠਾਨ ਮਾਜਰਾ ਨੇ ਇੱਕ ਨਿੱਜੀ ਵੈਬ ਚੈਨਲ A B C Punjab ਦੇ ਪੱਤਰਕਾਰ ਸੰਦੀਪ ਲਾਧੂਕਾ ਨੂੰ ਵਿਧਾਨ ਸਭਾ ਦੇ ਬਾਹਰ ਧਮਕੀ ਦਿੱਤੀ ਸੀ। ਵਿਧਾਇਕ ਨੇ ਪੱਤਰਕਾਰ ਨੂੰ ਇਹ ਕਹਿ ਕੇ ਧਮਕਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਉਹ ਉਸ ਨੂੰ ਬਾਹਰ ਦੇਖਣਗੇ, ਜਿਸ ਦਾ ਪੱਤਰਕਾਰ ਨੇ ਮੌਕੇ ਤੇ ਹੀ ਵਿਰੋਧ ਕੀਤਾ ਸੀ।
ਮਾਰ ਦਿੱਤੀ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਇਸ ਤੋਂ ਬਾਅਦ ਪੱਤਰਕਾਰ ਸੰਦੀਪ ਲਾਧੂਕਾ ਅਤੇ ਉਹਨਾਂ ਦੇ ਕੈਮਰਾਮੈਨ ਮਨਦੀਪ ਸਿੰਘ ਵੱਲੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਚਿੱਠੀ ਲਿਖੀ ਗਈ ਸੀ ਅਤੇ ਆਪਣੀ ਜਾਨ ਨੂੰ ਖਤਰਾ ਦੱਸਦਿਆਂ ਵਿਧਾਇਕ ਪਠਾਨ ਮਾਜਰਾ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਹੁਣ ਸਪੀਕਰ ਵਿਧਾਇਕ ਖਿਲਾਫ ਕੋਈ ਐਕਸ਼ਨ ਲੈ ਸਕਦੇ ਨੇ। Bureau report, Central Punjab T V.